त con una ਅੱਜ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬ ਔਰ ਸਮੁੱਚੀ ਸਾਰੀ ਟੀਮ ਸਾਡੇ ਮੋਰਾ ਜੀ ਸਾਡੇ ਜੈਦਰ ਸਾਹਿਬ ਸਾਡੇ ਬਾਬਾ ਜੀ ਮਲਕਪੁਰ ਤੋਂ ਸਾਰੀ ਟੀਮ ਜਿਹੜੀ ਅੱਜ ਨਗਰ ਕੀਰਤਨ ਬਟਾਲੇ ਸ਼ਹਿਰ ਦੇ ਵਿੱਚ ਕੱਢਿਆ ਗਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਈ ਸੰਗਤਾਂ ਨੇ ਆ ਕੇ ਪੰਥਰਿਕ ਔਰ ਕਈ ਸੰਗਤਾਂ ਨੇ ਤੇ ਹਾਜ਼ਰੀ ਭਰਵਾਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਉਹ ਸਾਰੀ ਟੀਮ ਜਿਹੜੀ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਵਧਾਈ ਦੇ ਹੱਕਦਾਰ ਮੈਂ ਥੈਂਕ ਯੂ ਸਰਦਾਰ ਸਾਹਿਬ ਜੀ ਦੇ ਪਵਨ ਪ੍ਰਕਾਸ਼ ਢਿਆੜੇ ਨੂੰ ਸਮਰਪਿਤ ਕੱਢੇ ਜਾ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜਿੱਥੇ ਵਧਾਈ ਦਿੰਦਾ ਹਾਂ ਉੱਥੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਕੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਬਾਬਾ ਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਬਾਬਾ ਸੁਖਵਿੰਦਰ ਸਿੰਘ ਜੀ ਬਾਬਾ ਸਰਵਨ ਸਿੰਘ ਜੀ ਮਲਕਪੁਰ ਵਾਲੇ ਅੰਦਰੰਗ ਕਮੇਟੀ ਮੈਂਬਰ ਸੁਜੀਤ ਸਿੰਘ ਤੁਗਲਵਾਲਾ ਜੇਸਦਾਰ ਗਿੰਦਰਪਾਲ ਸਿੰਘ ਜੀ ਗੋਰਾ ਜੀ ਇਨਸਾਮਪੁਰਾ ਸਾਹਿਬ ਤੇ ਹੋਰ ਬੜੇ ਤਾਲੀ ਸਾਹਿਬ ਤੋਂ ਸਾਡੇ ਸਰਜੀਤ ਸਿੰਘ ਜੀ ਹੈੱਡ ਗਰੰਟੀ ਆਏ ਨੇ ਸਾਡੇ ਮੀਤ ਮੈਨੇਜਰ ਗੁਰਚੰਦਰਪਾਲ ਸਿੰਘ ਜੀ ਮੰਟੂ ਆਏ ਨੇ ਵੱਡੇ ਪੱਧਰ ਤੇ ਰਵਦਾਸੀਆ ਭਾਈਚਾਰਾ ਜਿਹੜਾ ਵਾ ਉਹ ਇੱਥੇ ਇਸ ਨਗਰ ਕੀਰਤਨ ਦੀ ਵਿੱਚ ਸ਼ੋਭਾ ਵਧਾ ਰਹੇ ਨੇ ਸੰਗਤਾਂ ਵੱਡੇ ਪੱਧਰ ਤੇ ਵਿਸਾਖੀ ਨਗਰ ਕੀਰਤਨ ਮੈਂ ਲੱਖ ਲੱਖ ਉਹਨਾਂ ਦੇ ਚੈਨਲ ਦੇ ਨਮਸਕਾਰ ਕਰਨਾ ਸੰਗਤਾਂ ਦੇ ਜਿਨ੍ਹਾਂ ਨੇ ਏਡਾ ਵੱਡਾ ਮੈਨੂੰ ਇੱਕ ਨਵਾਂ ਨੇ ਨਜੀਜ ਨੂੰ ਸਹਿਯੋਗ ਦਿੱਤਾ ਵਾ ਮਹਾਪੁਰਸ਼ ਜਿਨ੍ਹਾਂ ਕੋ ਇੱਕ ਮਿੰਟ ਟਾਈਮ ਨਹੀਂ ਉਹ ਇਸ ਧੰਨਵਰ ਗੁਰੂ ਸਤਗੁਰ ਅਵਦਾਸ ਮਹਾਰਾਜ ਜੀ ਦੇ ਪਿਆਰ ਸਦਕਾ ਅੱਜ ਪੈਦਲ ਨਗਰ ਕੀਰਤਨ ਨਾਲ ਚੱਲ ਰਹੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਵਧਾਈ ਦਿੰਦਾ ਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਮੂੱਚੀਆਂ ਨਾਨਕ ਨਾਮਲੇਵਾ ਸੰਗਤਾਂ ਨੂੰ ਤਨ ਸ੍ਰੇਸ਼ਟ ਭਗਤ ਭਗਤ ਰਵਦਾਸ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿਨਾ ਉਥੇ ਅੱਜ ਬੜਾ ਵਧੀਆ ਕਾਰਜ ਉਟਾੜੇ ਦੀ ਧਰਤੀ ਤੇ ਹੋ ਰਿਹਾ ਜਦੋਂ ਗੁਰਦਰਾ ਸਿੰਘ ਸਭਾ ਇਹ ਕਨਵਾ ਰੋਡ ਤੋਂ ਪੰਜ ਪਿਆਰਿਆਂ ਦੀ ਅਗਵਾਈ ਨਿਸ਼ਾਨ ਸਾਹਿਬ ਦੀ ਅਗਵਾਈ ਤੇ ਧੰਨ ਗੁਰਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਨਗਰ ਕੀਰਤਨ ਆਰੰਭ ਹੋਇਆ ਮੈਂ ਸਮਝਣਾ ਵਟ ਭਾਗੇ ਆ ਜਿਨ੍ਹਾਂ ਨੂੰ ਆਪਣੇ ਭਗਤਾਂ ਦਾ ਆਪਣੇ ਗੁਰੂਆਂ ਦਾ ਆਪਣੇ ਪੰਗਬਰਾਂ ਦਾ avatars ਦਾ ਕੋਈ ਦਿਨ ਸ਼ਹੀਦੀ ਦਿਹਾੜਾ ਹੋਵੇ ਜਨਮ ਦਿਹਾੜਾ ਹੋਵੇ ਜੋਤੀ ਜੋਤ ਦਿਵਸ ਹੋਵੇ ਮਨਾਉਣ ਦਾ ਜੇ ਸੁਭਾਅ ਪ੍ਰਾਪਤ ਹੁੰਦਾ ਤੇ ਅਸੀਂ ਵੱਡੇ ਭਾਗਾਂ ਵਾਲੇ ਹਾਂ ਨੂੰ ਸਮਝਣਾ ਚਾਹੀਦਾ ਸਾਡੇ ਜੀਵਨ ਚੰਗੇ ਘਰਾਵੇਂ ਚ ਹੋਏ ਨੇ ਜਿਹੜਾ ਅਸੀਂ ਆਪਣੇ ਭਗਤਾਂ ਨੂੰ ਆਪਣੇ ਗੁਰੂਆਂ ਨੂੰ ਯਾਦ ਕਰ ਰਹੇ ਮੈਂ ਬਲਵਿੰਦਰ ਸਿੰਘ ਲੰਬੜਦਾਰ ਉਹਨਾਂ ਦੀ ਸਮੂੱਚੀ ਸਾਥੀ ਜਿਹੜੇ ਨੇ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਇਸ ਜਿਹੜਾ ਕਾਰਜ ਜਿੰਨਾ ਉਹਨਾਂ ਨੇ ਆਰੰਭ ਕੀਤਾ ਉਥੇ ਸਤਕਾਰ ਜੋ ਬਾਬਾ ਸੁਖਵਿੰਦਰ ਸਿੰਘ ਵੀ ਮਲਕਪੁਰ ਵਾਲੇ ਸਤਕਾਰ ਜੋ ਬਾਬਾ ਜੀ ਸਾਡੇ ਹੈਡ ਗ੍ਰੈਂਟੀ ਗੁਰਦਾ ਟਾਲੀ ਸਾਹਿਬ ਤੋਂ ਔਰ ਇਸ ਜਮਾਤ ਨਾਲ ਜੁੜੇ ਸਤਕਾਰਤ ਹਸਤੀਆਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸ਼ਨੋਮਨੀ ਗੁਰਦਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਜੀ ਆਇਆਂ ਵੀ ਦਿੰਨਾ, ਵਧਾਈ ਵੀ ਦਿੰਨਾ। ਸਿੰਘ ਸਭਾ ਇਹ ਸਾਰੇ ਸ਼ਹਿਰ ਦੇ ਵੱਖ-ਵੱਖ ਪੜਾਵਾਂ ਨੂੰ ਤੈਅ ਕਰੇਗਾ। ਮੈਂ ਫਿਰ ਬੇਨਤੀ ਕਰਾਂ ਇਹ ਲੰਬਰਦਾਰ ਸਾਹਿਬ ਸਾਡੇ ਪਲਵਿੰਦਰ ਸਿੰਘ ਕਾਉਂਸਲਰ ਸਾਹਿਬ ਦਾ ਵੱਡਾ ਪ੍ਰਾਲਾ ਵੱਡਾ ਯਤਨ ਹੈ ਜਿਹੜਾ ਅੱਗੇ ਵੀ ਨਗਰ ਕੀਰਤਨ ਨਿਕਲਦਾ ਪਰ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਜ ਗੁਰਦਆਰਾ ਸਿੰਘ ਸਭਾ ਤੋਂ ਨਗਰ ਕੀਰਤਨ ਆਰੰਭ ਹੋਇਆ। ਇਹ ਗੁਰਦਆਰਾ ਸਤਕਰਤਾਰੀਆਂ ਦੇ ਅੱਗੇ ਹੋ ਕੇ ਸਾਰਾ ਬਾਹਰੀ ਏਰਾ ਕਵਰ ਕਰਕੇ ਸ਼ਾਮ ਨੂੰ ਗੁਰਦਆਰਾ ਸਿੰਘ ਸਭਾ ਸਮਾਪਤੀ ਹੋ